ਬੀਤੇ ਦਿਨੀਂ ਜੋ ਨਹਿਰ ਦੇ ਵਿੱਚ ਪਾੜ ਪੈ ਗਿਆ ਸੀ ਪਿੰਡ ਖਡਿਆਲ ਦੇ ਕੋਲ, ਉਸ ਨੂੰ ਲਗਾਤਾਰ ਉਸ ਪਾੜ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਇੱਥੇ ਮਨਰੇਗਾ ਕਾਮੇ ਲੱਗੇ ਹੋਏ ਹਨ ਅਤੇ ਡੇਰਾ ਸਰਸਾ ਦੇ ਜੋ NGO ਹੈ, ਉਹਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਜਾ ਰਹੀਆਂ ਹਨ ਕਿਉਂਕਿ ਇਸ ਪਾੜ ਨੂੰ ਬੰਦ ਕੀਤਾ ਜਾਵੇ। ਉਸੇ ਤਰ੍ਹਾਂ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵੀ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਆਂ ਜਾ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੀ ਜੋ ਠੇਕੇਦਾਰ ਦੇ ਬੰਦੇ ਹਨ, ਉਹ ਇੱਥੇ ਲਗਾਤਾਰ ਲੱਗੇ ਹੋਏ ਹਨ ਅਤੇ ਕੰਮ ਕਰ ਰਹੇ ਹਨ। ਜਲਦੀ ਤੋਂ ਇਸ ਪਾੜ ਨੂੰ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੈਡਮ ਮੌਜੂਦ ਨੇ, ਪ੍ਰਸ਼ਾਸਨ ਅਧਿਕਾਰੀ, ਗੱਲਬਾਤ ਕਰ ਲੈਣੇ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਵੇਂ ਦੇਖਦੇ ਹੋ, ਪਿਛਲੇ 2 ਦਿਨਾਂ ਤੋਂ ਇਹ ਪਾੜ ਪਿਆ ਹੋਇਆ ਹੈ, ਪਰ ਹਲੇ ਤੱਕ ਵੀ ਇਹ ਪਾੜ ਨੂੰ ਬੰਦ ਨਹੀਂ ਕੀਤਾ ਗਿਆ?
ਪਾਣੀ ਬਹੁਤ ਜ਼ਿਆਦਾ ਸੀ, 400 ਕਿਊਸਿਕ ਪਾਣੀ ਸੀ। ਪਾਣੀ ਅਸੀਂ ਪਿੱਛੋਂ ਪਟਿਆਲੇ ਤੋਂ ਕੰਟਰੋਲ ਕਰ ਰਹੇ ਹਾਂ ਇਹਨੂੰ, ਤੇ ਇੱਕ ਵਾਰੀ ਇਹ ਹੁਣ ਕਾਫੀ ਰਿਡਕਸ਼ਨ ਆ ਗਈ ਹੈ। ਹੁਣ 70-80 ਕਿਊਸਿਕ ਪਾਣੀ ਰਹਿ ਗਿਆ ਤੇ ਉਮੀਦ ਹੈ ਕਿ ਸ਼ਾਮ ਤੱਕ ਇਹਨੂੰ ਰਿਡਕਸ਼ਨ ਹੋ ਜਾਏਗੀ।
ਕੀ ਲੱਗਦਾ ਜੀ, ਮਨਰੇਗਾ ਕਾਮੇ ਤੁਸੀਂ ਇੱਥੇ ਲਗਾਏ ਹੋਏ ਨੇ, ਡੇਰਾ ਸਰਸਾ ਦੇ ਲੋਕ ਲੱਗੇ ਹੋਏ ਨੇ, ਪਰ ਠੇਕੇਦਾਰ ਦੇ ਬੰਦੇ ਬਹੁਤ ਘੱਟ ਦਿਖ ਰਹੇ ਨੇ।
ਠੇਕੇਦਾਰ ਦੇ ਬੰਦੇ ਹੈਗੇ ਜੀ ਇੱਥੇ, ਪਰ ਕੱਲ੍ਹ ਇੱਥੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ, ਜਦੋਂ ਅੰਦਰ ਬੰਦੇ ਗਏ ਪਾਣੀ ਵਿੱਚ ਖੜ੍ਹ ਹੀ ਨਹੀਂ ਸਕ ਰਹੇ ਸੀਗੇ, ਪਾਣੀ ਇੰਨਾ ਜ਼ਿਆਦਾ ਸੀ। ਅਸੀਂ ਫਿਰ ਪਰਲੇ ਪਾਸਿਓਂ ਉੱਧਰੋਂ ਪੁਲ ਕ੍ਰਾਸ ਕਰਕੇ ਜਦੋਂ ਬੰਦੇ ਲੱਗੇ ਨਾ, ਤਾਂ ਥੈਲੇ ਵੀ ਸਾਡੇ ਟਿਕ ਨਹੀਂ ਪਾ ਰਹੇ ਸੀਗੇ, ਜਿਹਦੇ ਕਰਕੇ ਅਸੀਂ ਦਰਖਤ ਵਗੈਰਾ ਕੋਸ਼ਿਸ਼ ਕੀਤੀ ਹੈ ਵੀ ਪਾਣੀ ਦਾ ਜਿਹੜਾ ਬਹਾਵ ਹੈ ਉੱਧਰ ਨੂੰ ਪਰਲੇ ਪਾਸੇ ਜਾਣ ਨੂੰ ਤੋਂ ਰੋਕਿਆ ਜਾਵੇ। ਪਰ ਜਦੋਂ ਪਾਣੀ ਘਟਿਆ ਰਾਤ 10 ਵਜੇ, ਸਾਡੀ 34 ਬੰਦੇ ਜਿਹੜੇ ਹੈ ਉਹ ਰਾਤ ਆਏ ਹੈ ਤੇ ਕੰਮ ਕਰਕੇ ਗਏ ਨੇ 1:30 ਵਜੇ, ਜਿੰਨਾ ਪਲੱਗ ਹੋ ਸਕਦਾ ਸੀ।
ਕੀ ਲੱਗਦਾ, ਮਨਰੇਗਾ ਕਾਮਿਆਂ ਦੀ ਜਿਹੜੀ ਉਮਰ ਆ 70 ਤੋਂ 80 ਸਾਲ ਆ, ਬਜ਼ੁਰਗ ਨੇ, ਇੰਨੀ ਗਰਮੀ ਵੀ ਪੈ ਰਹੀ ਆ, ਪਰ ਜਦੋਂ ਖਬਰਾਂ ਨਸ਼ਰ ਹੋਈਆਂ ਤਾਂ ਦੇਖਿਆ ਕਿ ਹੁਣੀ ਹੁਣੀ ਐਂਬੂਲੈਂਸ ਹੁਣ ਪਹੁੰਚ ਰਹੀ ਹੈ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ, ਪ੍ਰਸ਼ਾਸਨ ਇੱਥੇ ਹੈ। ਮੈਂ ਕੱਲ੍ਹ ਰਾਤ 9 ਵਜੇ ਦੀ ਇੱਥੇ ਹਾਂ ਤੇ ਅੱਜ ਅਸੀਂ ਫੇਰ ਇੱਥੇ ਹਾਂ, ਅਸੀਂ ਰਲ ਕੇ ਕੰਮ ਕਰ ਰਹੇ ਹਾਂ। ਇਸ ਤਰੀਕੇ ਦੀ ਕੋਈ ਵੀ ਜਿਹੜੀ ਹੈ।
ਇਸ ਦਾ ਮੁਕੰਮਲ ਹੱਲ ਕਦੋਂ ਹੋਵੇਗਾ ਜੀ?
ਮੁਕੰਮਲ ਹੱਲ ਕੱਲ੍ਹ ਤੱਕ ਅਸੀਂ ਅੰਦਰਲੇ ਪਾਸਿਓਂ ਇਹਨੂੰ ਪਰਮਾਨੈਂਟ ਹੱਲ ਕਰ ਦਾਂਗੇ। ਪਰਲੇ ਪਾਸੇ ਅਸੀਂ ਜਿਹੜੀ ਬੈਂਕਾਂ ਦੀ ਮਿੱਟੀ ਹੈ ਉਹਦਾ ਵੀ ਅਸੀਂ ਨਿਰੀਖਣ ਕਰ ਰਹੇ ਹਾਂ। ਉਸ ਪੁਲ ਤੋਂ ਲੈ ਕੇ ਇਸ ਪੁਆਇੰਟ ਜਿਹੜਾ ਅਗਲਾ ਪੁਲ ਹੈ ਉੱਥੇ ਤੱਕ ਪੂਰੇ ਬੈਂਕ ਉਧਰ ਵੀ ਪ੍ਰੋਪਰ ਕਰਾਂਗੇ।
ਜੋ ਪਤਾ ਲੱਗਿਆ ਹੈ ਵੀ ਜੋ ਠੇਕੇਦਾਰ ਦੇ ਬੰਦੇ ਨੇ ਵੀ 40 ਬੰਦੇ ਨੇ, ਪਰ ਗਿਣਤੀ ਦੇ ਵਿੱਚ ਜੋ SDO ਸਾਹਿਬ ਨੇ ਦੱਸਿਆ ਉਹ 26 ਬੰਦੇ ਨੇ।
ਜਿਹੜੇ ਕੱਲ੍ਹ ਰਾਤ ਮੈਂ ਤੁਹਾਨੂੰ ਦੱਸਿਆ 34 ਬੰਦੇ ਸਾਡੇ ਨਾਲ ਸੀਗੇ, ਕੰਮ ਕਰਕੇ ਗਏ ਨੇ। ਉਸ ਤੋਂ ਬਾਅਦ ਅਸੀਂ ਹੁਣ ਪਾਣੀ ਘਟ ਗਿਆ, ਇਹ 25 ਬੰਦੇ ਨੇ ਤੇ ਸ਼ਾਮ ਨੂੰ 6 ਵਜੇ ਸਾਡੇ ਬੰਦੇ ਹੋਰ ਅਸੀਂ ਅਵੇਲੇਬਲ ਕਰਵਾ ਰਹੇ ਹਾਂ।
ਪਰ ਜਿਹੜੇ ਮਨਰੇਗਾ ਦੇ ਕਾਮੇ ਨੇ ਉਹ ਤਾਂ ਚਲੇ ਜਾਣਗੇ ਜੀ।
ਨਹੀਂ, ਸਾਡੇ ਇਹ ਤਾਂ ਸਿਰਫ ਬੋਰੀਆਂ ਵਾਸਤੇ ਹੀ ਹੈ। ਜਿਹੜੇ ਅੰਦਰ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਜਾ ਕੇ ਜਿਹੜੇ ਕੰਮ ਕਰਨਗੇ ਉਹ ਏਜੰਸੀ ਦੇ ਹੀ ਬੰਦੇ ਹੋਣਗੇ, ਨਰੇਗਾ ਦੇ ਨਹੀਂ ਹੋ ਸਕਦੇ।
ਕੱਲ੍ਹ ਤੱਕ ਇਹ ਬੰਦ?
ਹਾਂਜੀ, ਹੋ ਜਾਏਗਾ ਜੀ।
ਅਫਸਰਾਂ ਦਾ ਕਹਿਣਾ ਹੈ ਕਿ ਕੱਲ੍ਹ ਨੂੰ ਇਸ ਬੰਦ ਨੂੰ ਕੰਪਲੀਟ ਕਰ ਲਿਆ ਜਾਵੇਗਾ। ਦੇਖਦੇ ਹਾਂ ਹੁਣ ਇਹ ਬੰਦ ਕਦੋਂ ਕੰਪਲੀਟ ਹੁੰਦਾ ਹੈ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਘਾਬਦਾਂ, ਖਡਿਆਲ, ਸੰਗਰੂਰ।
ਕੀ ਨਾਮ ਹੈ ਆਪਣਾ?
ਆਪਣਾ ਮੇਰਾ ਨਾਮ ਦਾਰਾ ਸਿੰਘ ਹੈ ਜੀ।
ਦਾਰਾ ਜੀ, ਕੀ ਹਾਲਾਤ ਨੇ ਮੌਜੂਦਾ ਜਿਹੜੀ ਇਸ ਸਮੇਂ ਨਹਿਰ ਟੁੱਟੀ ਸੀ?
ਇਹ ਨਹਿਰ ਦਾ ਜੀ ਹੁਣ ਇਹ ਲਾ ਲਓ ਵੀ ਹੁਣ ਇਤਨੇ ਸਾਲ ਚ ਇਹ ਵੱਢ ਲਈ ਜੀ, ਫਿਰ ਵੀ ਹੁਣ ਸਾਨੂੰ 40-40 ਸਾਲ ਹੋ ਗਏ ਦੇਖਦਿਆਂ ਨੂੰ। ਇਹ ਸਾਰਾ ਇਹ ਪਾਸਾ ਨਹਿਰ ਮਾੜੀ ਹੋ ਗਈ ਹੁਣ, ਇਹਦਾ ਟੁੱਟੂਗੀ ਹੁਣ। ਹੁਣ ਪਿਛਲੇ ਸਾਲ ਤੁਹਾਡੇ ਸਾਹਮਣੇ ਆਹ ਟੁੱਟੀ ਪਈ ਹੈ, 3 ਸਾਲ ਹੋ ਗਏ ਟੁੱਟਦੇ ਨੂੰ ਇਹਨੂੰ। ਫਿਰ ਹੁਣ ਕਹੀ ਜਾਂਦੇ ਨੇ ਜ਼ਿਮੀਂਦਾਰਾਂ ਦੇ ਦੋਸ਼ ਹੈ। ਇਹ ਕਿਹੜਾ ਜ਼ਿਮੀਂਦਾਰਾਂ ਨੇ ਹਟਾਏ ਨੂੰ, ਹੁਣ ਵੀ ਕਹਿੰਦੇ ਨੇ ਉਹਦਾ ਮਿੱਟੀ ਲਾ ਲਓ।
ਤਾਂ ਪਾਣੀ ਕਦੋਂ ਕੁ ਦਾ ਪੈ ਰਿਹਾ ਹੈਗਾ? ਪਿਛਲੇ ਕਿੰਨੇ ਟਾਈਮ ਤੋਂ ਨਹਿਰ ਟੁੱਟੀ ਹੋਈ ਹੈ?
ਇਹ ਕੱਲ ਰਾਤ ਦੀ ਟੁੱਟੀ ਹੋਈ ਹੈ 2 ਵਜੇ ਦੀ।
ਠੀਕ ਹੈ, ਤਾਂ ਹੁਣ ਮੌਜੂਦਾ ਹਾਲਾਤ ਕੀ ਨੇ?
ਕੋਈ ਹਾਲਾਤ ਨਹੀਂ, ਕੋਈ ਮਹਿਕਮੇ ਵਾਲਾ ਨਹੀਂ ਉਰੇ ਆ ਕੇ ਹਲੇ ਕੋਈ ਵੀ ਮਿੱਟੀ ਦਾ ਜਾਂ ਕੋਈ ਜਾਲ ਦਾ, ਕੋਈ ਬੋਰੀਆਂ ਦਾ, ਇਹ ਪਿੰਡਾਂ ਵਾਲੀ ਬੰਦ ਕਰ ਰਹੇ ਨੇ ਬਸ।
ਪਰ ਕਿਹਾ ਜਾ ਰਿਹਾ ਸੀ ਕਿ ਪਾਣੀ ਬੰਦ ਕੀਤਾ ਜਾਵੇਗਾ।
ਕੋਈ ਬੰਦ ਨਹੀਂ, ਤੁਹਾਡੇ ਸਾਹਮਣੇ ਹੈ, ਦਿਖਾ ਲਓ।
ਤਾਂ ਪਾਣੀ ਖੇਤਾਂ ਨੂੰ ਜਾ ਰਿਹਾ ਇਸ ਸਮੇਂ?
ਹਾਂ, ਖੇਤਾਂ ਨੂੰ ਜਾ ਰਿਹਾ ਜੀ, ਆਹ ਤੁਹਾਡੇ ਸਾਹਮਣੇ ਹੀ ਜਾ ਰਿਹਾ ਜੀ।
ਕਿੰਨੇ ਕੁ ਰਕਬੇ 'ਚ ਪਾਣੀ ਇਸ ਸਮੇਂ ਫੈਲ ਚੁੱਕਿਆ?
ਇਹ ਵਗ ਗਿਆ ਹੋਈ 12 1300 ਕਿੱਲੇ ਚ ਪਾਣੀ ਵਗ ਗਿਆ ਜੀ।
ਠੀਕ ਹੈ।
ਘੱਟ ਤੋਂ ਘੱਟ।
ਤਾਂ ਹੁਣ ਕੌਣ ਕੰਮ ਕਰ ਰਿਹਾ, ਕਿਸ ਤਰ੍ਹਾਂ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇਹ ਜੀ ਬਾਕੀ ਥੋੜੇ ਨਰੇਗਾ ਵਾਲੇ ਨੇ, ਆਹ ਸਰਸੇ ਵਾਲੇ ਸਤਸੰਗੀ ਆਏ ਹੋਏ ਨੇ, ਬਾਕੀ ਪਿੰਡ ਵਾਲਿਆਂ ਨੇ ਜੀ। ਹੋਰ ਕੋਈ ਉਰੇ ਬੰਦਾ ਮਹਿਕਮੇ ਦਾ ਕੋਈ ਕੁਛ ਨਹੀਂ।
ਪ੍ਰਸ਼ਾਸ਼ਨ ਅਧਿਕਾਰੀਆਂ ਨੇ ਕੋਈ ਕਿਹਾ ਕੋਈ?
ਕੁਛ ਨਹੀਂ ਜੀ ਹਲੇ ਬੋਲੇ ਉਹ।
ਭਰੋਸਾ ਦਿੱਤਾ ਕੋਈ ਤੁਹਾਨੂੰ?
ਨਾ ਜੀ, ਉਹਦਾ ਆ ਕੇ ਹਲੇ ਧਮਕੀਆਂ ਦਿੰਦੇ ਨੇ ਵੀ ਤੁਹਾਡੇ ਤੇ ਪਰਚੇ ਦੇ ਦਾਂਗੇ, ਦੇ ਦਾਂਗੇ, ਨਹਿਰ ਵੱਢ ਰੱਖੀ ਹੈ। ਉਹਦਾ ਉਲਟ ਚੱਲਦੇ ਨੇ ਜੀ, ਹਲੇ ਕੁਛ ਨਹੀਂ ਜੀ।